ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਵਿਖੇ ਚੋਰਾਂ ਵੱਲੋਂ ਇੱਕ ਘਰ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਦੇ ਬੇਟੇ ਹਨੀ ਨੇ ਦੱਸਿਆ ਕਿ ਉਹ ਮੋਹਾਲੀ ਵਿਖੇ ਨੌਕਰੀ ਕਰਦਾ ਤੇ ਉਸ ਦਾ ਪਰਿਵਾਰ ਦਿੱਲੀ ਇੱਕ ਵਿਆਹ ਸਮਾਗਮ ਵਿੱਚ ਗਿਆ ਹੋਇਆ ਸੀ। ਇਸ ਦੌਰਾਨ ਉਸਦੇ ਪਿਤਾ ਦਾ ਫੋਨ ਆਇਆ ਕਿ ਘਰ ਵਿੱਚ ਚੋਰੀ ਹੋ ਗਈ ਤੇ ਉਸਨੇ ਜਦੋਂ ਘਰ ਆ ਕੇ ਦੇਖਿਆ ਤਾਂ ਅਲਮਾਰੀਆਂ ਦੇ ਤਾਲੇ ਟੁੱਟੇ ਹੋਏ ਸਨ ਤੇ ਘਰ ਵਿੱਚ ਚਾਰ ਲੱਖ ਦੇ ਕਰੀਬ ਦਾ ਸੋਨਾ ਤੇ ਪੰਜ ਹਜ਼ਾਰ ਦੇ ਕਰੀਬ ਦੀ ਨਕਦੀ ਗਾਇਬ ਸੀ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਥਾਣਾ ਫਿਲੌਰ ਦੀ ਪੁਲਿਸ ਨੂੰ ਦਿੱਤੀ ਗਈ ਹੈ। ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਮੇਰਾ ਨਾਮ ਵਿਕਾਸ ਕੁਮਾਰ ਹੈ ਜੀ।
ਭਾਜੀ, ਕੀ ਮਾਮਲਾ ਹੋਇਆ?
ਇਹ ਰਾਤ ਚੋਰੀ ਹੋਈ ਆ ਆਪਣੇ ਘਰੇ ਤੇ ਰਾਤ ਡੇਢ ਕੁ ਵਜੇ ਤੋਂ ਬਾਅਦ ਦੀ ਗੱਲ ਆ, ਡੇਢ ਦੋ ਵਜੇ ਦੇ ਕਰੀਬ ਦੀ ਗੱਲ ਆ, ਚੋਰੀ ਹੋਈ ਆ ਆਪਣੇ ਘਰੇ। ਜਿੰਨਾ ਮਤਲਬ ਇਹ ਦੋਨੋਂ ਕਮਰੇ ਦੀਆਂ ਅਲਮਾਰੀਆਂ, ਇੱਕ ਇੱਧਰ ਬਾਹਰ ਵਾਲੇ ਕਮਰੇ ਦੀ ਅਲਮਾਰੀ, ਸਾਰਾ ਕੁਛ ਫਰੋਲ ਕੇ ਸਮਾਨ ਸਮੂਨ ਕੱਢ ਕੇ ਜਿੰਨਾ ਸੋਨਾ ਚਾਂਦੀ ਦਾ ਸਮਾਨ ਸੀ, ਠੀਕ ਹੈ, ਸਾਰਾ ਲੈ ਗਏ।
ਕੈਸ਼ ਵਗੈਰਾ ਵੀ ਸੀ?
ਕੈਸ਼ ਵੀ ਸੀਗਾ, ਕੈਸ਼।
ਸੋਨਾ ਕਿੰਨਾ ਕੁ ਲੱਗੇ ਤੁਹਾਡਾ?
ਸੋਨਾ ਦੋ ਦੋ ਸੈੱਟ ਸੀਗੇ, ਇੱਕ ਮੇਰੀ ਮੰਮੀ ਦਾ, ਇੱਕ ਮੇਰੀ ਵਾਈਫ ਦਾ, ਬਾਕੀ ਕੰਨਾਂ ਦੇ ਸੀ ਮੰਮੀ ਦਾ, ਵਾਈਫ ਦਾ, ਅਤੇ ਝਾਂਜਰਾਂ ਸੀਗੀਆਂ, ਮੇਰੇ ਪਾਪਾ ਦੀਆਂ ਅੰਗੂਠੀਆਂ ਸੀ, ਮੇਰੀ ਮੰਮੀ ਦੀਆਂ ਅੰਗੂਠੀਆਂ ਸੀ ਸੋਨੇ ਦੀਆਂ, ਚਾਂਦੀ ਦੇ ਉਹ ਬਰਤਨ ਸੀਗੇ ਛੋਟੇ ਛੋਟੇ, ਠੀਕ ਹੈ। ਫਿਰ ਇੱਕ ਲੱਕ 'ਤੇ ਬੰਨ੍ਹਣ ਵਾਲਾ ਹੁੰਦਾ ਨਾ ਵਿਆਹ ਸ਼ਾਦੀ 'ਚ, ਉਹ ਮੇਰੀ ਘਰ ਵਾਲੀ ਦਾ ਸੀ, ਉਹ ਲੈ ਗਏ। ਕਾਫੀ ਸਮਾਨ, ਮੇਰੇ ਖਿਆਲ ਸਾਢੇ ਤਿੰਨ ਚਾਰ ਲੱਖ ਦਾ ਸੋਨਾ ਲੈ ਹੀ ਗਏ।
ਸਾਢੇ ਤਿੰਨ ਚਾਰ ਲੱਖ ਦਾ ਸੋਨਾ, ਉਸ ਤੋਂ ਇਲਾਵਾ ਨਗਦੀ ਕਿੰਨੀ?
ਸੋਨਾ। ਉਸ ਤੋਂ ਬਾਅਦ ਨਗਦੀ ਪੈਸੇ, ਹੁਣ ਕੈਸ਼ ਤਾਂ ਮੈਨੂੰ ਵੀ ਨਹੀਂ ਆਈਡੀਆ, ਮੈਂ ਵੀ ਬਾਅਦ 'ਚੋਂ ਆਇਆ, ਸਵੇਰੇ ਸਵੇਰੇ ਆਇਆ, ਅਤੇ ਕੈਸ਼ ਜਿੰਨਾ ਕੁ ਮੈਨੂੰ ਲੱਗਦਾ ਥੋੜ੍ਹਾ ਬਹੁਤਾ ਪਿਆ ਹੋਊਗਾ, ਪੰਜ ਛੇ ਹਜ਼ਾਰ ਰੁਪਈਆ ਪਿਆ ਹੋਊਗਾ, ਉਹ ਲੈ ਕੇ ਗਏ ਆ। ਬਾਕੀ ਟੁ- ਟੁੱਟੇ ਥੋੜ੍ਹੇ ਬਹੁਤ ਪੈਸੇ ਸੀਗੇ, ਉਹ ਲੈ ਗਏ। ਮਤਲਬ ਕੁਛ ਨਹੀਂ ਛੱਡਿਆ, ਪੈਸੇ ਪੂਸੇ ਵੀ ਨਹੀਂ ਕੋਈ ਛੱਡੇ।
ਜਦੋਂ ਰਾਤੀ ਚੋਰੀ ਹੋਈ ਭਾਜੀ, ਤੁਸੀਂ ਕਿੱਥੇ ਸੀ?
ਮੈਂ ਆਪਣਾ ਮੋਹਾਲੀ ਸੀ ਜੀ, ਮੈਂ ਮੋਹਾਲੀ ਜੋਬ ਕਰਦਾ।
ਓਕੇ।
ਹਾਂਜੀ। ਮੈਂ ਘਰੇ ਕੋਈ ਨਹੀਂ ਸੀਗਾ।
ਘਰੇ ਕੋਈ ਵੀ ਨਹੀਂ ਸੀ?
ਕੱਲ੍ਹ ਸ਼ਾਮੀ ਮੇਰੇ ਘਰ ਦੇ ਵਿਆਹ 'ਤੇ ਗਏ ਆ ਦਿੱਲੀ ਨੂੰ, ਅਤੇ ਸ਼ਾਮੀ ਕੱਲ੍ਹ ਘਰ ਦੇ ਗਏ ਆ ਅਤੇ ਕੱਲ੍ਹ ਰਾਤੀ ਆਹ ਵਾਲਾ ਕਾਂਡ ਹੋ ਗਿਆ।
ਓਕੇ। ਕੈਮਰੇ ਵਗੈਰਾ ਲੱਗੇ ਆ ਕੋਈ?
ਕੈਮਰੇ ਆਪਣੇ ਘਰ ਦੇ ਨੇੜੇ ਤਾਂ ਨਹੀਂ ਲੱਗਾ, ਪਰ ਇਹ ਕੋਰਨਰ 'ਤੇ ਇੱਧਰ ਦੁਕਾਨ ਆ ਉਹਨਾਂ ਦੀ, ਉਹਨਾਂ ਦੇ ਘਰ ਦੇ ਆਰ ਅਗਲ ਬਗਲ ਕੈਮਰੇ ਲੱਗੇ ਹੋਏ ਆ।
ਕੁਝ ਪਤਾ ਲੱਗਾ ਕੈਮਰਿਆਂ 'ਚ ਦੇਖਿਆ ਕੋਈ?
ਨਹੀਂ, ਹਜੇ ਆਪਾਂ ਕੈਮਰੇ ਦਿਖਵਾਏ ਨਹੀਂ ਆ, ਹਜੇ ਪੁਲਿਸ ਆ ਰਾਤੀ ਇੱਕ ਵਾਰ ਪਹਿਲਾਂ ਆ ਗਈ ਆ, ਹੁਣ ਦੁਬਾਰਾ ਪੁਲਿਸ ਆਉਂਦੀ ਆ, ਫਿਰ ਆਪਾਂ ਕੈਮਰੇ ਵਾਲੀ ਕਾਰਵਾਈ ਵੀ ਕਰਦੇ।
ਪੁਲਿਸ ਆ ਕੇ ਮੌਕਾ ਦੇਖ ਗਈ ਤੁਹਾਡੇ?
ਹਾਂਜੀ, ਦੇਖ ਗਈ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਬਸ ਇਹ ਜਿੰਨਾ ਵੀ ਇਹ ਗਰੋਹ ਜਿਹੜਾ ਵੀ ਹੈਗਾ ਇਹ ਕਰ ਰਿਹਾ, ਇਹ ਸ਼ਰੇਆਮ ਤੁਸੀਂ ਆਪ ਦੇਖ ਲਓ ਵੀ ਇਹ ਸਾਡਾ ਘਰ ਘਿਰਿਆ ਹੋਇਆ ਚਾਰ ਪੰਜ ਘਰਾਂ 'ਚ। ਜੇ ਸਾਡੇ ਘਰ 'ਚ ਇਹ ਚੀਜ਼ ਹੋ ਸਕਦੀ ਹੈ ਤਾਂ ਹੋਰਾਂ ਦੇ ਵੀ ਕੱਲ੍ਹ ਨੂੰ ਹੋ ਸਕਦੀ ਹੈ। ਠੀਕ ਹੈ, ਇਹ ਤਾਂ ਬਹੁਤ ਈਜ਼ੀ ਕਹਿੰਦੇ ਆ ਵੀ ਚੋਰੀ ਬਹੁਤ ਈਜ਼ੀ ਕਰ ਗਏ। ਤਿੰਨ ਚਾਰ ਜਾਣੇ ਵੱਧ ਹੀ ਆ, ਚਾਰ ਪੰਜ ਜਾਣਿਆਂ ਤੋਂ ਵੀ ਵੱਧ ਹੀ ਲੱਗਦੇ ਆ, ਕਿਉਂਕਿ ਜਿਸ ਹਿਸਾਬ ਨਾਲ ਇੱਧਰਲਾ ਵੀ ਕਮਰਾ ਫਰੋਲਿਆ, ਉੱਧਰਲਾ ਵੀ ਕਮਰਾ ਫਰੋਲਿਆ, ਆਹ ਅਲਮਾਰੀ ਖੋਲ੍ਹੀ ਹੋਈ ਆ। ਫਿਰ ਐਂ ਤਾਂ ਹੈ ਨਹੀਂ ਜੇ ਇਕੱਲਾ ਬੰਦਾ ਹੋਵੇ ਚਾਰੇ ਪਾਸੇ ਨਜ਼ਰ ਰੱਖਦਾ। ਠੀਕ ਹੈ, ਇਹ ਦੋ ਤਿੰਨ ਜਾਣੇ ਦੋ ਤਿੰਨ ਜਾਣੇ ਨਜ਼ਰ ਰੱਖੀ ਆ ਆ ਬਾਕੀ ਅੰਦਰ ਵੜ ਕੇ ਜਿਨ੍ਹਾਂ ਨੇ ਕਾਂਡ ਕੀਤਾ ਉਹ ਅੱਡ ਆ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।